ਰਾਤ ਨੂੰ ਦੋ ਵਜੇ ਚੋਰ ਆਏ ਸੀ। ਪਹਿਲਾਂ ਉਹਨਾਂ ਨੇ ਆ ਕੇ ਆਹ ਗੇਟ ਦੇਖਿਆ ਜੀ, ਉਹਨਾਂ ਨੂੰ ਦੇਖਿਆ ਦੋਨਾਂ ਨੂੰ ਲੈ ਕੇ ਇੱਧਰ ਆ ਗਏ।
ਇੱਕ ਆਹ ਗੱਲਾ ਵੀ ਚੋਰੀਆਂ ਹੋਈਆਂ ਨੇ ਰਾਤ ਨੂੰ ਸੇਮ ਇੱਥੇ ਵੀ ਬਾਬਾ ਜੀ ਦੇ ਗਾਡਰ ਟੁੱਟੇ ਪਏ ਨੇ, ਜਿੱਥੇ ਇੱਥੇ ਵੀ ਲੋਕ ਆਪਣੇ। ਇੱਕ ਆਹ ਗੱਲਾ ਬਾਬਾ ਜੀ।
ਹਾਂਜੀ।
ਬਾਬਾ ਜੀ ਦੀ ਰਾਤ ਚੋਰੀ ਹੋਈ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਕੀ ਕੁਛ ਲੈ ਗਏ ਨੇ?
ਹਾਂਜੀ, ਮੈਂ ਮਹਾਕਾਲ ਮੰਦਿਰ ਦਾ ਪੁਜਾਰੀ ਰਾਜੂ ਬਾਬਾ। ਰਾਤ ਨੂੰ ਮੰਦਿਰ ਵਿੱਚ ਚੋਰੀ ਹੋ ਗਈ। ਮੈਂ ਰੋਜ਼ ਦੀ ਤਰ੍ਹਾਂ ਪੰਜ ਵਜੇ ਸਵੇਰੇ ਜਦੋਂ ਮੰਦਿਰ 'ਚ ਆਇਆ, ਦੇਖਿਆ ਜਿੰਦੇ ਟੁੱਟੇ ਪਏ ਸੀ ਅਤੇ ਉਸ ਤੋਂ ਬਾਅਦ ਜਦੋਂ ਅਸੀਂ ਦੇਖਿਆ ਉੱਪਰ ਜਾ ਕੇ ਸਾਰੇ ਗੱਲੇ ਵਗੈਰਾ ਸਾਰੇ ਭੰਨੇ ਹੋਏ ਸੀ। ਇਹਦੇ ਵਿੱਚ ਤਕਰੀਬਨ ਡੇਢ ਲੱਖ ਰੁਪਏ ਦੇ ਕੈਸ਼ ਸੀ, ਦਸ ਤੋਲੇ ਤੋਲਾ ਸੀ ਸੋਨਾ ਸੀ ਅਤੇ ਦੋ ਕੁ ਕਿੱਲੋ ਤਕਰੀਬਨ ਚਾਂਦੀ ਸੀ ਜੀ, ਅਤੇ ਬਾਕੀ ਡੀ ਵੀ ਆਰ ਵੀ ਪੱਟ ਕੇ ਲੈ ਗਏ ਨੇ ਇਹਦੇ ਜੀ।
ਕੀ ਲੱਗਦਾ ਬਾਬਾ ਜੀ, ਕੋਈ ਭ- ਭੇਤੀ ਹੈ ਕਿ ਕਿਵੇਂ ਹੈ?
ਇਸ ਬਾਰੇ ਕੋਈ ਸਾਨੂੰ ਜਾਣ- ਜਾਣਕਾਰੀ ਨਹੀਂ ਜੀ।
ਸੀਸੀਟੀਵੀ ਵਿੱਚੋਂ ਕੋਈ ਜਾਣਕਾਰੀ ਪ੍ਰਾਪਤ ਹੋਈ?
ਸੀਸੀਟੀਵੀ ਡੀ ਵੀ ਆਰ ਨਾਲ ਲੈ ਗਏ ਜੀ।
ਜੀ, ਜਿਹੜੀ ਰਾਤ ਚੋਰੀ ਹੋਈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਮੈਂ ਅਸ਼ੋਕ ਕੁਮਾਰ, ਮਹਾਕਾਲ ਮੰਦਿਰ ਦੇ ਪੁਜਾਰੀ, ਤਕਰੀਬਨ ਦੋ ਸਾਲ ਤੋਂ ਇੱਥੇ ਮੈਂ ਰਹਿ ਰਿਹਾ। ਜਦੋਂ ਮੈਂ ਸਵੇਰੇ ਆਇਆ ਤਾਂ ਸੁਬਾਹ ਮਤਲਬ ਜਿੰਦਾ ਟੁੱਟਿਆ ਹੋਇਆ ਸੀਗਾ, ਸਾਰੇ ਗੱਲੇ ਜਿੰਨੇ ਵੀ ਸੀ ਸਾਰੇ ਭੰਨੇ ਹੋਏ, ਹੋਰ ਅੰਦਰ ਵੀ ਸਾਰਾ ਜਿੰਨਾ ਵੀ ਸਮਾਨ ਸੀ ਸਾਰਾ ਤਕਰੀਬਨ ਉਹ ਲੈ ਗਏ। ਔਰ ਰਾਤ ਨੂੰ ਤਕਰੀਬਨ ਦੋ ਵਜੇ ਤੋਂ ਬਾਅਦ ਬਾਅਦ ਇਹ ਵਾਕਾ ਹੋਇਆ ਔਰ ਜੋ ਕੈਮਰੇ ਦੇ ਵਿੱਚ ਦੇਖਿਆ ਗਿਆ ਤਾਂ ਉਸ ਨੇ ਸਾਰੀਆਂ ਮਤਲਬ ਆਪਣਾ ਮੂੰਹ ਲੁਕੋਇਆ ਹੋਇਆ ਸੀ ਤੇ ਇੱਧਰਲੇ ਪਾਸੋਂ ਆਇਆ ਸੱਜੇ ਪਾਸੋਂ ਔਰ ਇੱਧਰ ਕਰਕੇ ਚੋਰੀ ਫਿਰ ਚਲਾ ਗਿਆ। ਔਰ ਮੈਂ ਇਸ ਚੀਜ਼ ਦੀ ਬੜੀ ਨਿਖੇਧੀ ਵੀ ਕਰਦਾ ਔਰ ਮੰਗ ਵੀ ਕਰਦਾ ਕਿ ਜੋ ਚੋਰੀਆਂ ਹੋ ਰਹੀਆਂ ਨੇ ਇਹਨਾਂ ਦੇ ਉੱਤੇ ਕਾਬੂ ਪਾਇਆ ਜਾਵੇ। ਰੋਜ਼ ਹੀ ਹੋਇਆ, ਹੁਣ ਤੱਕ ਲਈ ਚੋਰੀ ਹੋਇਆ, ਕੱਲ੍ਹ ਨੂੰ ਕਿਸੇ ਦਾ ਮਤਲਬ ਕਿ ਇਨਸਾਨ ਦਾ ਨੁਕਸਾਨ ਵੀ ਕਰ ਸਕਦਾ।
ਲਗਭਗ ਕਿੰਨੇ ਦਾ ਨੁਕਸਾਨ ਹੋਇਆ ਜੀ ਮੰਦਿਰ ਵਿੱਚ?
ਤਕਰੀਬਨ ਦੇਖੋ ਸਾਰਾ ਸਮਾਨ ਕੋਈ ਬਾਰਾਂ ਤੇਰਾਂ ਲੱਖ ਦੇ ਨੇੜੇ ਤੇੜੇ ਦਾ।